ਪਹਿਲੇ ਵੇਖਦਾ ਤੇ ਫਿਰ ਭਰੋਸਾ ਕਰਦਾ ਹੈ। ਧਰਮ ਕਹਿੰਦਾ ਪਹਿਲੇ ਭਰੋਸਾ ਕਰ, ਫਿਰ ਅੱਖ ਖੁੱਲ ਜਾਏਗੀ, ਤੂੰ ਦੇਖ ਲੈ। ਜਿਸ ਕਿਸੇ ਦੀ ਵੀ ਅੱਖਾਂ ਅਜੇ ਨਹੀਂ ਖੁੱਲੀਆਂ, ਉਹ ਜੋ ਗੋਬਿੰਦ ਨੂੰ ਵੇਖਦੀਆਂ ਨੇ, ਨਾਨਕ ਸੇ ਅਖੜੀਆਂ ਬੇਅੰਨ ਜਿਨੀ ਡਿਸੰਦੋ ਮਾਂ ਪਿਰੀ। ਸਮਝ ਲਓ ਭਰੋਸਾ ਥਿੜਕਿਆ ਹੋਇਆ। ਮੈਂ ਫਿਰ ਅਰਜ਼ ਕਰਾਂ, ਗਿਆਨ ਵਿਗਿਆਨ ਦੋ ਹੀ ਤੇ ਨੇ ਜਗਤ ਦੇ ਵਿੱਚ। ਸਾਇੰਸ ਪਦਾਰਥ ਦਾ ਗਿਆਨ, ਧਰਮ ਪਰਮਾਤਮਾ ਦਾ ਗਿਆਨ, ਦੋ ਹੀ ਤੇ ਨੇ ਗਿਆਨ ਵਿਗਿਆਨ। ਵਿਗਿਆਨ ਪਹਿਲੇ ਵੇਖ ਲੈਂਦਾ, ਫਿਰ ਭਰੋਸਾ ਕਰਦਾ, ਫਿਰ ਚਰਚਾ ਕਰਦਾ, ਉਂਝ ਨਹੀਂ। ਧਰਮ ਇਹ ਕਹਿੰਦਾ ਪਹਿਲੇ ਭਰੋਸਾ ਕਰ, ਅੱਖ ਖੁੱਲ ਜਾਏਗੀ, ਫਿਰ ਤੈਨੂੰ ਦਿਖਾਈ ਦੇਵੇਗਾ। ਔਰ ਜਿਸ ਦੀ ਵੀ ਅੱਖ ਨਹੀਂ ਖੁੱਲੀ, ਭਰੋਸਾ ਡਾਵਾਂ ਡੋਲ ਹੈ। ਅੰਧਾ ਮਨੁੱਖ ਵਿਗਿਆਨਕ ਤੇ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਦੇਖ ਹੀ ਨਹੀਂ ਸਕਦਾ, ਉਹਨੇ ਦੇਖ ਕੇ ਤੇ ਭਰੋਸਾ ਕਰਨਾ ਹੈ। ਇਸ ਵਾਸਤੇ ਕੋਈ ਨੇਤਰਹੀਣ ਸਾਇੰਟਿਸਟ ਨਹੀਂ ਹੋ ਸਕਦਾ, ਉਹ ਤੇ ਵੇਖ ਹੀ ਨਹੀਂ ਸਕਦਾ, ਕਿਉਂਕਿ ਜਿਸ ਨੂੰ ਵੇਖਦਾ ਤੇ ਭਰੋਸਾ ਕਰਦਾ ਹੈ। ਪਰ ਧਾਰਮਿਕ ਦੁਨੀਆ 'ਚ ਨੇਤਰਹੀਣ ਮਨੁੱਖ ਵੀ ਭਗਤ ਹੋ ਸਕਦਾ, ਬ੍ਰਹਮ ਗਿਆਨੀ ਹੋ ਸਕਦਾ, ਉਹ ਅੱਖਾਂ ਹੋਰ ਨੇ। ਨਾਨਕ ਸੇ ਅਖੜੀਆਂ ਬੇਅੰਨ ਜਿਨੀ ਡਿਸੰਦੋ ਮਾਂ ਪਿਰੀ। ਮੈਂ ਗੁਸਤਾਖੀ ਦੇ ਲਈ ਮਾਫੀ ਮੰਗ ਲਵਾਂ। ਜਿਸ ਜਿਸ ਨੂੰ ਵੀ ਨਹੀਂ ਦਿਖਾਈ ਦਿੰਦਾ, ਅੱਖਾਂ ਨਹੀਂ ਖੁੱਲੀਆਂ, ਕਿਉਂ ਨਹੀਂ ਖੁੱਲੀਆਂ? ਭਰੋਸਾ ਡੋਲ ਰਿਹਾ, ਵਿਸ਼ਵਾਸ ਡੋਲ ਰਿਹਾ, ਥਿੜਕਿਆ ਹੈ ਵਿਸ਼ਵਾਸ, ਸ਼ਰਧਾ ਤੇ ਥਿੜਕੀ ਹੋਈ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟ। ਉਸੇ ਛਿਨ ਉਸੇ ਵਕਤ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ ਜਦੋਂ ਭਰੋਸਾ ਬੱਝ ਜਾਏ। ਪਰ ਪਹਿਲੇ ਭਰੋਸਾ ਫਿਰ ਦਿਖਾਈ ਦੇਗਾ, ਭਰੋਸੇ ਨੇ ਅੱਖਾਂ ਖੋਲ੍ਹਣੀਆਂ ਨੇ। ਵਿਗਿਆਨ ਕਹਿੰਦਾ ਨਹੀਂ, ਪਹਿਲੇ ਦਿਖਾਈ ਦੇਵੇ ਫਿਰ ਭਰੋਸਾ। ਧਰਮ ਕਹਿੰਦਾ ਪਹਿਲੇ ਭਰੋਸਾ ਫਿਰ ਦਿਖਾਈ ਦੇਗਾ। ਮੈਂ ਫਿਰ ਦੁਹਰਾਵਾਂ, ਪਹਿਲੇ ਦਿਖਾਈ ਦੇਵੇ ਫਿਰ ਭਰੋਸਾ, ਇਹ ਵਿਗਿਆਨਕ ਦਾ ਢੰਗ ਹੈ। ਪਹਿਲੇ ਭਰੋਸਾ ਫਿਰ ਦਿਖਾਈ ਦੇਵੇਗਾ, ਇਹ ਧਰਮ ਦਾ ਢੰਗ। ਬਿਲਕੁਲ ਦੋਵੇਂ ਅਲੱਗ ਨੇ। ਤੇ ਜੋ ਦਿਖਾਈ ਨਹੀਂ ਦਿੰਦਾ ਉਸ ਤੇ ਭਰੋਸਾ ਬੜੀ ਕਠਿਨ ਗੱਲ ਹੈ। ਬੰਗਾਲ ਦੇ ਸਵਾਮੀ ਰਾਮਕ੍ਰਿਸ਼ਨ ਪਰਮਹੰਸ ਦੇ ਇੱਕ ਚੇਲੇ ਹੋਏ ਨੇ, ਸਵਾਮੀ ਵਿਵੇਕਾਨੰਦ।
ਔਰ ਉਹਨਾਂ ਨੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੇ ਵੀ ਆਪਣੀਆਂ ਬੜੀਆਂ ਸੋਹਣੀਆਂ ਵਿਚਾਰਾਂ ਦਿੱਤੀਆਂ ਨੇ। ਔਰ ਉਸ ਦਾ ਕਹਿਣਾ ਵੀ ਸੀ, ਹਰ ਘਰ ਦੇ ਵਿੱਚ ਇੱਕ ਸਿੱਖ ਚਾਹੀਦਾ ਹੈ। ਜੇ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ, ਹਿੰਦੁਸਤਾਨ ਦੇ ਧਰਮ ਨੂੰ, ਇਹਦੀ ਇੱਜ਼ਤ ਆਬਰੂ ਨੂੰ ਬਚਾ ਕੇ ਰੱਖਣਾ ਹੈ ਤਾਂ ਇੱਕ ਗੁਰੂ ਗੋਬਿੰਦ ਸਿੰਘ ਦਾ ਲਾਡਲਾ ਹਰ ਘਰ ਦੇ ਵਿੱਚ ਚਾਹੀਦਾ ਹੈ। ਖੁੱਲ੍ਹੇ ਵਿਚਾਰਾਂ ਦਾ ਮਾਲਕ ਸੀ ਸਵਾਮੀ ਵਿਵੇਕਾਨੰਦ। ਇਸ ਤੇ ਕਿਸੇ ਨੇ ਪ੍ਰਸ਼ਨ ਕੀਤਾ, ਸਵਾਮੀ ਜੀ ਕਿਆ ਬਲਾਈਂਡ faith ਚਾਹੀਦਾ ਹੈ? ਸਿਆਣਾ ਬੰਦਾ ਸੀ, ਸੁਲਝਿਆ ਹੋਇਆ ਸੀ ਔਰ ਗੱਲ ਸਮਝ ਗਿਆ ਵੀ ਇਹ ਮਨੁੱਖ ਕਿਹੜੇ ਤਲ ਤੇ ਖੜਾ ਹੋ ਕੇ ਬੋਲ ਰਿਹਾ, ਕਿੱਥੋਂ ਬੋਲ ਰਿਹਾ। ਵਿਵੇਕਾਨੰਦ ਕਹਿਣ ਲੱਗੇ, ਹਾਂ, ਬਲਾਈਂਡ faith ਵੀ ਚਾਹੀਦਾ ਹੈ, ਪਰ ਇੱਕ ਸ਼ਰਤ ਹੈ, ਜਿਸ ਤੇ faith ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ ਹੈ, ਪਰ ਇੱਕ ਸ਼ਰਤ ਹੈ, ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ। ਗੱਲ ਬੜੀ ਅਗੰਮ ਹੈ। ਪਰਮਾਤਮਾ ਸਰਵ ਸ਼ਕਤੀਮਾਨ ਔਰ ਸਭ ਕੁਝ ਨੂੰ ਇੱਕੋ ਹੀ ਵਕਤ ਦੇਖਣ ਵਾਲਾ, ਸਭ ਤੇ ਇੱਕੋ ਹੀ ਸਮੇਂ ਨਿਗਾਹ ਰੱਖਣ ਵਾਲਾ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਸਾਰਿਆਂ ਨੂੰ ਵੇਖ ਰਿਹਾ, ਇੰਨੀ ਤਿੱਖੀ ਨਿਗਾਹ ਉਸਦੀ, ਇੰਨੀਆਂ ਤੇਜ਼ ਉਸਦੀਆਂ ਨਜ਼ਰਾਂ। ਪਰ ਸਪਸ਼ਟ ਹੈ, ਧਰਮ ਪਹਿਲੇ ਕਦਮ ਦੇ ਵਿੱਚ ਬਲਾਈਂਡ faith ਹੈ। ਪਤਾ ਨਹੀਂ ਆਪ ਸਹਿਮਤ ਹੋਵੋਗੇ ਕਿ ਨਹੀਂ। ਜਿਸ ਪਰਮਾਤਮਾ ਨੂੰ ਸਮਝਿਆ ਨਹੀਂ, ਜਾਣਿਆ ਨਹੀਂ, ਵੇਖਿਆ ਨਹੀਂ, ਹੁਣ ਉਸ ਤੇ faith ਕਰੀਏ। ਜਿਹਨੂੰ ਵੇਖਿਆ ਨਹੀਂ, ਜਾਣਿਆ ਨਹੀਂ, ਸਮਝਿਆ ਨਹੀਂ, ਉਸ ਤੇ ਭਰੋਸਾ ਕਰੀਏ। ਕੋਈ ਸਾਇੰਟਿਸਟ ਤੇ ਕਹਿ ਦੇਗਾ ਇਹ ਮੂੜਤਾ ਹੈ, ਇਹ ਤੇ ਮੂਰਖਤਾ ਹੈ। ਇਸ ਵਾਸਤੇ ਇਸ ਸਦੀ ਦੇ ਚੋਟੀ ਦੇ ਸਿਆਣੇ ਮਨੁੱਖ ਪਰਮਾਤਮਾ ਤੋਂ ਇਨਕਾਰੀ ਹੋ ਗਏ। ਸਿਰਫ ਵਿਦੇਸ਼ਾਂ 'ਚ ਹੀ ਨਹੀਂ, ਦੇਸ਼ ਦੇ 'ਚ ਵੀ, ਹਿੰਦੁਸਤਾਨ ਦੇ 'ਚ ਵੀ ਚੋਟੀ ਦੇ ਸਿਆਣੇ ਮਨੁੱਖ ਬਿਲਕੁਲ ਇਨਕਾਰੀ ਨੇ। ਕੋਈ ਮੰਦਰ, ਮਸਜਿਦ, ਗੁਰਦੁਆਰਿਆਂ 'ਚ ਉਹ ਨਹੀਂ ਦਿਖਾਈ ਦਿੰਦੇ ਜੋ ਦਿਮਾਗ ਦੇ ਧਨੀ ਨੇ, ਕਲਮ ਦੇ ਧਨੀ ਨੇ, ਬਹੁਤ ਚੋਟੀ ਦੇ ਸਿਆਣੇ ਮਨੁੱਖ। ਉਹਨਾਂ ਨੂੰ ਇਹ ਬਿਲਕੁਲ ਬਚਪਨਾ ਦਿਖਾਈ ਦਿੰਦਾ ਹੈ ਵੀ ਅੰਮ੍ਰਿਤ ਵੇਲੇ ਬੈਠ ਕੇ ਤੇ ਰਸਨਾ ਨਾਲ waheguru waheguru ਇੱਕੋ ਹੀ ਸ਼ਬਦ ਰਟੀ ਜਾਓ। ਉਹ ਕਹਿੰਦੇ ਨੇ ਕੀ ਪਾਗਲਪਨ ਹੈ।
ਇੱਕੋ ਹੀ ਸ਼ਬਦ ਰਟੀ ਜਾਓ, ਬਾਰ-ਬਾਰ ਰਟੀ ਜਾਓ, ਰੋਜ਼-ਰੋਜ਼ ਰਟੀ ਜਾਓ। ਸਿਆਣੇ ਦਾ ਮਨ ਰਾਜ਼ੀ ਨਹੀਂ। ਔਰ ਜਿਤਨਾ ਸਿਆਣਾ ਹੋਵੇਗਾ, ਇਹ ਸਦੀ ਬਹੁਤ ਸਿਆਣੀ ਹੈ, ਇਸ ਵਾਸਤੇ ਨਾਸਤਿਕ ਸਦੀ ਹੈ, ਬਿਲਕੁਲ ਨਾਸਤਿਕ। ਇਹ ਗੱਲ ਵੱਖਰੀ ਹੈ ਕਿ ਧਾਰਮਿਕ ਮੰਦਰ ਇਸ ਸਦੀ ਦੇ ਵਿੱਚ ਬਹੁਤ ਬਣੇ ਨੇ, ਬੜੀਆਂ ਖੂਬਸੂਰਤ ਮਸਜਿਦਾਂ ਬਣੀਆਂ ਨੇ ਸਾਰੀ ਦੁਨੀਆ 'ਚ, ਔਰ ਖਾਸ ਕਰਕੇ ਮਿਡਲ ਈਸਟ 'ਚ। ਮੈਂ ਜੋ ਦੇਖਿਆ ਕੁਵੈਤ ਦੇ ਵਿੱਚ, ਇਧਰ ਈਰਾਨ ਦੇ ਵਿੱਚ ਔਰ ਇਰਾਕ ਦੇ ਵਿੱਚ, ਜਿਸ ਢੰਗ ਦੀਆਂ ਮਸਜਿਦਾਂ ਬਣੀਆਂ ਨੇ, ਹੈਰਾਨਗੀ ਹੁੰਦੀ ਹੈ, ਐਸੀਆਂ ਖੂਬਸੂਰਤ ਮਸਜਿਦਾਂ, ਔਰ ਉਹਨਾਂ ਦੇ ਉੱਤੇ ਕਰੋੜਾਂ ਰੁਪਏ ਖਰਚ ਕੀਤੇ ਗਏ, ਐਸੀਆਂ ਖੂਬਸੂਰਤ। ਜਿਤਨੇ ਖੂਬਸੂਰਤ ਮੰਦਰ ਔਰ ਕੀਮਤੀ ਮੰਦਰ ਇਸ ਸਦੀ ਦੇ ਵਿੱਚ ਬਣੇ ਨੇ, ਪਹਿਲੇ ਨਹੀਂ ਸਨ। ਗਾਲਬਨ ਕੋਈ 50 ਸਾਲ ਤੋਂ ਇੱਕ ਮੰਦਰ ਤੇ ਕਾਨਪੁਰ ਦੇ ਵਿੱਚ ਬਣ ਰਿਹਾ ਹੈ। ਕਪੜਾ ਮਿੱਲਾਂ ਦੇ ਮਾਲਕ ਨੇ, ਉਹਨਾਂ ਨੂੰ ਜੇਕੇ ਵਾਲਿਆਂ ਦਾ ਮੰਦਰ ਕਹਿੰਦੇ ਨੇ, ਜੁੱਗੀ ਲਾਲ ਕਮਲਾਪਤ। ਇੱਕ ਅੰਦਾਜ਼ੇ ਦੇ ਮੁਤਾਬਕ ਉਸ ਮੰਦਰ ਤੇ ਕੋਈ 40 ਕਰੋੜ ਰੁਪਏ ਖਰਚ ਹੋ ਚੁੱਕਿਆ ਹੈ, ਜੋ ਪਿਛਲੇ ਸਾਲ ਦਾਸ ਨੂੰ ਦੱਸਿਆ ਗਿਆ, ਔਰ ਕੰਮ ਹੋ ਰਿਹਾ ਹੈ, ਅਜੇ ਵੀ ਚੱਲ ਰਿਹਾ। ਔਰ ਜਿਹੜੇ ਬਣਵਾ ਰਹੇ ਨੇ ਉਹਨਾਂ ਦੀ ਸੋਚਣੀ ਹੈ ਜਿੰਨੇ ਚਿਰ ਤੱਕ ਸਾਡਾ ਖਾਨਦਾਨ ਹੈ ਮੰਦਰ ਬਣਾਈ ਜਾਣ, ਕੁਛ ਨਾ ਕੁਛ ਨਵਾਂ ਸਿਲਸਿਲਾ ਉਸੇ ਜੋੜੀ ਜਾਣ, ਜੋੜੀ ਜਾਣ, ਜੋੜੀ ਜਾਣ। ਔਰ ਇਸ ਤਰ੍ਹਾਂ ਭਾਰਤ ਦੇ ਵਿੱਚ ਹੋਰ ਰਾਜਸਥਾਨ ਦੇ ਮਕਰਾਣੇ ਦਾ ਸਾਰਾ ਮਾਰਬਲ ਅੱਜ ਕੱਲ੍ਹ ਗੁਰਦੁਆਰਿਆਂ ਨੂੰ ਲੱਗ ਰਿਹਾ ਹਿੰਦੁਸਤਾਨ ਦੇ ਵਿੱਚ। ਮਾਰਬਲ ਬਹੁਤ ਮਹਿੰਗਾ ਹੋ ਗਿਆ ਗੁਰਦੁਆਰਿਆਂ ਕਰਕੇ। ਕੋਈ ਐਸਾ ਗੁਰਦੁਆਰਾ ਨਹੀਂ ਜਿੱਥੇ ਉਸ ਖਾਣ ਤੋਂ ਸੰਗਮਰਮਰ ਨਹੀਂ ਜਾ ਰਿਹਾ। ਬੜੇ ਖੂਬਸੂਰਤ ਗੁਰਦੁਆਰੇ, ਬੜੇ ਕੀਮਤੀ ਮੰਦਰ ਔਰ ਬੜੀ ਆਲੀਸ਼ਾਨ ਮਸਜਿਦਾਂ ਬਣ ਕੇ ਤਿਆਰ ਹੋਈਆਂ ਨੇ। ਇੰਜ ਕਹਿ ਲਓ ਧਾਰਮਿਕ ਮੰਦਰਾਂ ਦੀ ਤਾਦਾਦ ਵਧੀ ਹੈ, ਪਰ ਬਦਕਿਸਮਤੀ ਇਹ ਕਿ ਧਾਰਮਿਕ ਬੰਦਿਆਂ ਦੀ ਤਾਦਾਦ ਘਟ ਗਈ ਹੈ। ਜਿਤਨੇ ਜ਼ਮੀਨ ਦੇ ਉੱਤੇ ਧਾਰਮਿਕ ਮੰਦਰ ਨੇ, ਉਤਨੇ ਵੀ ਧਾਰਮਿਕ ਮਨੁੱਖ ਨਹੀਂ ਨੇ। ਇਹ ਵੀ ਮੈਂ ਅਰਜ਼ ਕਰ ਦਿਆਂ, ਪਤਾ ਨਹੀਂ ਇਸ ਨਾਲ ਸਹਿਮਤ ਹੋਵੋਗੇ ਕਿ ਨਹੀਂ, ਇਤਨੀ ਗੱਲ ਬਰਦਾਸ਼ਤ ਕਰ ਲੋਗੇ ਕਿ ਨਹੀਂ। ਤੁਹਾਡੇ ਇਸ ਵੈਨਕੂਵਰ ਦੇ ਵਿੱਚ ਜਿਤਨੇ ਚਰਚ, ਜਿਤਨੇ ਮੰਦਰ, ਜਿਤਨੀਆਂ ਮਸਜਿਦਾਂ ਤੇ ਜਿਤਨੇ ਗੁਰਦੁਆਰੇ ਨੇ, ਮੈਨੂੰ ਉਮੀਦ ਨਹੀਂ ਇਤਨੇ ਵੀ ਧਾਰਮਿਕ ਮਨੁੱਖ ਹੋਵਣ, ਇਤਨੇ ਵੀ ਹੋਣ। ਧਾਰਮਿਕ ਮਨੁੱਖ ਉਹ ਜਿਹਨੂੰ ਵੇਖਦਿਆਂ ਹੀ ਪਰਮਾਤਮਾ ਚੇਤੇ ਆਵੇ, ਜਿਹਨੂੰ ਵੇਖਦਿਆਂ ਹੀ ਗੁਰੂ ਚੇਤੇ ਆਵੇ। ਅਸੀਂ ਅਰਦਾਸ ਦੇ ਸ਼ਬਦ ਵੀ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਜਿਹਨੂੰ ਮਿਲੀਏ ਤੇ waheguru ਨਿਕਲ ਜਾਏ ਮੂੰਹੋਂ। ਆਖਰ ਮਸਜਿਦ ਨੂੰ ਵੇਖ ਕੇ ਜੇ ਜ਼ਬਾਨ ਚੋਂ ਅੱਲਾ ਨਿਕਲੇ, ਤੇ ਜੋ ਮਸਜਿਦ ਤੱਕ ਪਹੁੰਚ ਗਿਆ ਉਹਨੂੰ ਵੇਖ ਕੇ ਵੀ ਅੱਲਾ ਨਿਕਲਣਾ ਚਾਹੀਦਾ ਮੂੰਹੋਂ। ਗੁਰਦੁਆਰੇ ਨੂੰ ਵੇਖ ਕੇ ਜੇ ਜ਼ਬਾਨ ਚੋਂ waheguru ਨਿਕਲੇ, ਤੇ ਜੋ ਗੁਰੂ ਤੱਕ ਪਹੁੰਚ ਗਿਆ ਉਹਨੂੰ ਵੇਖ ਕੇ ਵੀ waheguru ਨਿਕਲਣਾ ਚਾਹੀਦਾ। ਜੋ ਮੰਦਰ ਨੂੰ ਵੇਖ ਕੇ ਤੇ ਵੇਖਦਿਆਂ ਉਹਦੀ ਜ਼ਬਾਨ ਓਮ ਉਚਾਰਨ ਕਰੇ, ਰਾਮ ਉਚਾਰਨ ਕਰੇ, ਤੇ ਕਮ ਸੇ ਕਮ ਉਹਨੂੰ ਵੇਖ ਕੇ ਵੀ ਤੇ ਰਾਮ ਨਿਕਲਣਾ ਹੀ ਚਾਹੀਦਾ ਹੈ, ਪਰ ਨਹੀਂ। ਧਾਰਮਿਕ ਮੰਦਰ ਬਹੁਤ ਜ਼ਿਆਦਾ ਨੇ ਸਾਰੀ ਦੁਨੀਆ 'ਚ, ਧਾਰਮਿਕ ਮਨੁੱਖ ਨਹੀਂ ਨੇ। ਔਰ ਧਾਰਮਿਕ ਮੰਦਰਾਂ ਦਾ ਕੰਮ ਇੰਨਾ ਹੀ ਸੀ ਕਿ ਧਾਰਮਿਕ ਮਨੁੱਖ ਪੈਦਾ ਕਰਨੇ। ਟਕਸਾਲ ਹੈ ਇੱਥੋਂ ਧਾਰਮਿਕ ਮਨੁੱਖਾਂ ਨੂੰ ਘੜਨਾ ਹੈ ਤੇ ਟਕਸਾਲਾਂ ਮੌਜੂਦ ਹੋਵਣ, ਔਰ ਬੜੀਆਂ ਖੂਬਸੂਰਤ ਟਕਸਾਲਾਂ ਮੌਜੂਦ ਹੋਵਣ, ਪਰ ਸਿੱਕੇ ਨਾ ਘੜੇ ਜਾਂਦੇ ਹੋਣ, ਧਾਰਮਿਕ ਮਨੁੱਖ ਘੜੇ ਹੀ ਨਾ ਜਾਂਦੇ ਹੋਣ। ਇਹ ਤੇ ਬਹੁਤ ਨਿਰਾਸ਼ਾ ਵਾਲੀ ਗੱਲ ਹੈ। ਇਹ ਸਦੀ ਬੜੀ ਸਿਆਣੀ ਹੈ, ਇਹਨੂੰ ਕਹਿ ਦਈਏ ਦਿਖਾਈ ਤੇ ਨਹੀਂ ਦਿੰਦਾ, ਕੋਈ ਪ੍ਰਤੱਖ ਪ੍ਰਮਾਣ ਨਹੀਂ, ਭਰੋਸਾ ਕਰ, ਕੌਣ ਕਰੇਗਾ? ਅੱਜ ਦਾ ਬੱਚਾ ਵੀ ਸਿਆਣਾ ਇਨਕਾਰੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਇਸ ਸਦੀ ਦੇ ਵਿੱਚ ਇੱਕ ਹੋਰ ਦੁਬਿਧਾ ਵੀ ਖੜੀ ਹੋ ਗਈ ਹੈ, ਪੀੜ੍ਹੀ ਅੰਤਰਾਲ ਵੀ ਬੜਾ ਪੈਦਾ ਹੋ ਗਿਆ ਹੈ। ਪਿਓ ਪੁੱਤਰ ਦੇ ਵਿੱਚ ਬਹੁਤ ਵੱਡਾ ਫਾਸਲਾ ਹੋ ਗਿਆ ਹੈ। ਪੁਰਾਣੇ ਜ਼ਮਾਨੇ 'ਚ ਨਹੀਂ ਸੀ, ਚੰਦ ਸਦੀਆਂ ਪਿੱਛੇ ਚਲੇ ਜਾਓ, ਹਰ ਇੱਕ ਦਾ ਗੁਰੂ ਉਸਤਾਦ ਉਸ ਦਾ ਪਿਓ ਹੀ ਹੁੰਦਾ ਸੀ। ਇੱਕ ਦਰਖਾਨ ਹੈ, ਕਾਰਪੈਂਟਰ, ਬੱਚਾ ਪਿਓ ਤੋਂ ਹੀ ਲੱਕੜ ਦਾ ਸਾਰਾ ਕੰਮ ਸਿੱਖਦਾ ਸੀ। ਪਿਓ ਸਹਿਜੇ ਸਹਿਜੇ ਬਜ਼ੁਰਗ ਹੁੰਦਾ ਜਾ ਰਿਹਾ ਹੈ, ਲੱਕੜ ਦੇ ਸੰਬੰਧ ਵਿੱਚ ਉਸ ਦੀ ਜਾਣਕਾਰੀ, ਘੜਨ ਦੇ ਸੰਬੰਧ ਵਿੱਚ ਉਸ ਦਾ ਗਿਆਨ ਵੀ ਵੱਧਦਾ ਜਾ ਰਿਹਾ ਹੈ। ਹਰ ਹਾਲਤ ਵਿੱਚ ਪਿਓ ਅੱਗੇ ਆਉਂਦਾ ਸੀ ਗਿਆਨ ਦੇ ਵਿੱਚ ਪੁੱਤਰ ਨਾਲੋਂ, ਤਾਂ ਪੁੱਤਰ ਦੇ ਮਨ ਦੇ ਸਤਿਕਾਰ ਹੁੰਦਾ ਸੀ, ਸ਼ਰਧਾ ਹੁੰਦੀ ਸੀ। ਗਹਿਣੇ ਘੜਨ ਦਾ ਕੰਮ ਇੱਕ ਸੁਨਾਰ ਆਪਣੇ ਪਿਓ ਤੋਂ ਹੀ ਸਿੱਖਦਾ ਸੀ। ਪਿਓ ਉਸ ਦਾ ਉਸਤਾਦ ਹੁੰਦਾ ਸੀ, ਪਿਓ ਉਸ ਦਾ ਗਹਿਣਿਆਂ ਨੂੰ ਘੜਨ ਦੇ ਸੰਬੰਧ ਵਿੱਚ ਗੁਰੂ ਹੁੰਦਾ ਸੀ।
ਔਰ ਹਰ ਹਾਲਤ 'ਚ ਪਿਓ ਅੱਗੇ ਹੁੰਦਾ ਸੀ ਜਾਣਕਾਰੀ ਦੇ ਵਿੱਚ। ਤੋ ਪਿਤਾ ਦਾ ਸਤਿਕਾਰ ਮਨ ਦੇ ਵਿੱਚ ਬਣਿਆ ਰਹਿੰਦਾ ਸੀ। ਇੱਕ ਲੋਹਾਰ ਲੋਹੇ ਨੂੰ ਘੜਨ ਦੀ ਸਾਰੀ ਕਿਰਿਆ ਆਪਣੇ ਪਿਓ ਤੋਂ ਹੀ ਸਿੱਖਦਾ ਸੀ। ਲੋਹਾਰ ਦਾ ਬੱਚਾ ਲੋਹਾਰ ਹੀ ਆਉਂਦਾ ਸੀ। ਔਰ ਕੋਈ ਪੁੱਤਰ ਕਿਤਨਾ ਵੀ ਸਿਆਣਾ ਕਿਉਂ ਨਾ ਹੋ ਜਾਏ, ਉਹ ਇਤਨਾ ਸਮਝਦਾ ਸੀ ਪਿਓ ਮੇਰਾ ਅੱਗੇ ਹੈ ਬਹੁਤ, ਉਹਨੂੰ ਜ਼ਿਆਦਾ ਜਾਣਕਾਰੀ ਹੈ ਲੋਹੇ ਦੀ, ਲੋਹਾ ਘੜਨ ਦੀ, ਮੇਰੇ ਨਾਲੋਂ ਸਿਆਣਾ ਹੈ। ਸਨਮਾਨ ਸਿਆਣੇ ਦਾ ਹੁੰਦਾ ਹੈ। ਇੱਕ ਚਮਾਰ ਜੁੱਤੀਆਂ ਸੀਣ ਦਾ, ਬਣਾਉਣ ਦਾ ਕੰਮ, ਚਮੜੇ ਦੀ ਸਾਰੀ ਜਾਣਕਾਰੀ ਆਪਣੇ ਪਿਓ ਤੋਂ ਲੈਂਦਾ ਸੀ। ਇੱਕ ਭਾਂਡੇ ਘੜਨ ਵਾਲਾ, ਭਾਂਡਿਆਂ ਨੂੰ ਬਣਾਉਣ ਵਾਲਾ, ਭਾਂਡੇ ਘੜਨ ਵਾਲਾ ਸਾਰੀ ਸਿੱਖਿਆ ਦੀਕਸ਼ਾ ਆਪਣੇ ਪਿਓ ਤੋਂ ਲੈਂਦਾ ਸੀ। ਪੁਰਾਣਾ ਤੁਸੀਂ ਸਾਰਾ ਨਿਜ਼ਾਮ ਦੇਖ ਲਓ। ਇੱਕ ਜੁਲਾਹਾ ਕੱਪੜਿਆਂ ਨੂੰ ਬੁਣਨ ਦਾ ਸਾਰਾ ਕੰਮ ਆਪਣੇ ਪਿਓ ਤੋਂ ਸਿੱਖਦਾ ਸੀ। ਜੁਲਾਹੇ ਦਾ ਲੜਕਾ ਜੁਲਾਹਾ ਹੀ ਆਉਂਦਾ ਸੀ। ਵਿਪਰੀਤ ਜਾਣ ਦੇ ਕੋਈ ਨਾ ਸਾਧਨ ਸਨ, ਨਾ ਰਸਤੇ ਸਨ। ਇੱਕ ਪੁਜਾਰੀ ਦਾ ਪੁੱਤਰ ਪੁਜਾਰੀ ਆਉਂਦਾ ਸੀ ਔਰ ਪੂਜਾ ਪਾਠ ਦੇ ਮਾਮਲੇ 'ਚ, ਧਰਮ ਗ੍ਰੰਥਾਂ ਦੇ ਗਿਆਨ ਦੇ ਮਾਮਲੇ 'ਚ ਉਹ ਪਿਓ ਅੱਗੇ ਹੀ ਆਉਂਦਾ ਸੀ। ਤੋ ਪਿਓ ਦਾ ਸਤਿਕਾਰ ਸੀ, ਪਿਤਾ ਦਾ ਸਨਮਾਨ ਸੀ, ਆਪਣੇ ਤੋਂ ਵੱਡੇ ਦਾ ਸਨਮਾਨ ਸੀ। ਇਸ ਸਦੀ ਦੇ ਵਿੱਚ, ਇਸ 20ਵੀਂ ਸਦੀ ਦੇ ਵਿੱਚ ਪੀੜ੍ਹੀ ਅੰਤਰਾਲ ਪੈਦਾ ਹੋ ਗਿਆ। ਮਾਂ-ਬਾਪ ਦਾ ਸਤਿਕਾਰ ਨਹੀਂ, ਕਾਰਨ ਪੁੱਤਰ ਕੁਝ ਨਵੀਆਂ ਖਬਰਾਂ ਲੈ ਕੇ ਆਇਆ, ਨਵੀਂ ਵਿੱਦਿਆ ਲੈ ਕੇ ਆ ਗਿਆ, ਨਵਾਂ ਗਿਆਨ ਲੈ ਕੇ ਆ ਗਿਆ ਜੋ ਪਿਓ ਕੋਲ ਨਹੀਂ ਹੈ। ਚੰਦ ਸਦੀਆਂ ਪਹਿਲੇ ਨਾ ਕਾਲਜ ਸਨ, ਨਾ ਵਿਸ਼ਵ ਵਿਦਿਆਲੇ ਸਨ, ਨਾ ਸਕੂਲ ਸਨ। ਕ੍ਰਿਸ਼ਨ ਦੇ ਜ਼ਮਾਨੇ 'ਚ ਵੀ ਨਹੀਂ ਸਨ। ਕ੍ਰਿਸ਼ਨ ਨੇ ਪੜ੍ਹਨਾ ਸੀ ਸ਼ਾਸਤਰ ਵਿੱਦਿਆ ਨੂੰ ਤੇ ਸ਼ਸਤਰ ਵਿੱਦਿਆ ਨੂੰ। ਪਤਾ ਹੈ ਮਥੁਰਾ ਤੋਂ ਜਾਣਾ ਪਿਆ ਉਹਨਾਂ ਨੂੰ ਅਵੰਤਿਕਾ, ਉਜੈਨ ਦੇ ਵਿੱਚ। ਮਥੁਰਾ ਤੋਂ ਉਜੈਨ 500 ਮੀਲ ਹੈ। ਇਹਦਾ ਮਤਲਬ 500 ਮੀਲ ਵਿਚਕਾਰ ਕੋਈ ਵਿਦਿਆਲਾ ਨਹੀਂ ਸੀ। ਸੈਂਕੜੇ ਸ਼ਹਿਰ ਵਿੱਚੇ ਪੈਂਦੇ ਨੇ, ਵਿਦਿਆਲਾ ਸਿਰਫ ਉਜੈਨ ਦੇ ਸੀ। 500 ਮੀਲ, 1000 ਮੀਲ ਦੂਰ ਦੂਰ ਸੰਪੰਨ ਘਰਾਣਿਆਂ ਦੇ ਬੱਚੇ, ਉਹ ਵੀ ਰਾਜ ਘਰਾਣਿਆਂ ਦੇ ਬੱਚੇ, ਕ੍ਰਿਸ਼ਨ ਰਾਜ ਘਰਾਣੇ ਦਾ ਸੀ, ਪੜ੍ਹਨ ਦੇ ਸਫਲ ਹੋ ਜਾਂਦੇ ਸਨ, ਬਾਕੀ ਦੁਨੀਆ ਅਨਪੜ੍ਹ ਰਹਿ ਜਾਂਦੀ ਸੀ।
ਆਮ ਬੱਚੇ ਕਿਰਤ ਆਪਣੇ ਪਿਓ ਤੋਂ ਸਿੱਖਦੇ ਸਨ, ਚਾਹੇ ਕਪੜਾ ਬਣਾਉਣਾ ਹੈ, ਚਾਹੇ ਲੋਹਾ ਘੜਨਾ ਹੈ, ਚਾਹੇ ਸੋਨਾ ਘੜਨਾ ਹੈ, ਚਾਹੇ ਪਿੱਤਲ ਘੜ ਕੇ ਭਾਂਡੇ ਬਣਾਉਣੇ ਨੇ, ਚਾਹੇ ਮਿੱਟੀ ਨੂੰ ਜੋ ਹੈ ਗੁੰਨ ਕੇ ਘੜੇ ਬਣਾਉਣੇ ਨੇ ਤੇ ਪਿਆਲੇ ਬਣਾਉਣੇ ਨੇ, ਚਾਹੇ ਲੱਕੜ ਨੂੰ ਘੜ ਕੇ ਤੇ ਉਹਨੂੰ ਸਵਾਰਨਾ ਹੈ ਤੇ ਸ਼ਿੰਗਾਰਨਾ ਹੈ, ਚਾਹੇ ਕੋਈ ਰਾਜ ਮਿਸਤਰੀ ਆਉਂਦਾ ਸੀ ਤੇ ਚਾਹੇ ਇੱਟਾਂ ਬਣਾਉਣ ਦਾ ਕੰਮ ਹੈ, ਹਰ ਬੱਚਾ ਆਪਣੇ ਪਿਓ ਤੋਂ ਸਿੱਖਦਾ ਸੀ। ਉਸ ਦਾ ਪਿਓ ਹਰ ਹਾਲਤ ਵਿੱਚ ਉਸ ਤੋਂ ਅੱਗੇ ਸੀ, ਤੋ ਪਿਓ ਦਾ ਸਨਮਾਨ ਸੀ। ਅੱਜ ਇਹ ਵਿਸ਼ਵ ਵਿਦਿਆਲੇ, ਇਹ ਕਾਲਜ, ਇਹ ਸਕੂਲ, ਬੱਚਾ ਨਵੀਂ ਗੱਲ ਲੈ ਕੇ ਆ ਗਿਆ ਜੋ ਪਿਓ ਕੋਲ ਨਹੀਂ ਹੈ, ਦਾਦੇ ਕੋਲ ਨਹੀਂ ਹੈ, ਮਾਂ ਕੋਲ ਨਹੀਂ ਹੈ। ਔਰ ਬੱਚੇ ਦੀ ਦ੍ਰਿਸ਼ਟੀ 'ਚ ਪਿਓ ਬਿਲਕੁਲ ਅਗਿਆਨੀ ਹੈ, ਇਹ ਗ੍ਰਹਿ ਨਛੱਤਰਾਂ ਨੂੰ ਨਹੀਂ ਸਮਝਦਾ, ਇਹਦੇ ਕੋਲ ਪਾਣੀ ਦੀ ਜਾਣਕਾਰੀ ਨਹੀਂ ਹੈ, ਇਹਦੇ ਕੋਲ ਜ਼ਮੀਨ ਦਾ ਬੋਧ ਨਹੀਂ ਹੈ, ਇਹ ਕੋਈ ਮੇਰਾ ਪਿਓ ਬਨਸਪਤੀ ਸ਼ਾਸਤਰੀ ਨਹੀਂ ਹੈ, ਬਨਸਪਤੀ ਦੇ ਸੰਬੰਧ ਵਿੱਚ ਨਹੀਂ ਜਾਣਦਾ, ਕੁਝ ਵੀ ਨਹੀਂ ਇਸ ਨੂੰ ਪਤਾ, ਇਹਦੇ ਕੋਲ ਕੋਈ ਸਰੀਰ ਦੀ ਜਾਣਕਾਰੀ ਨਹੀਂ ਹੈ। ਉਹ ਦੇਖਦਾ ਹੈ ਪਿਓ ਤੇ ਮੇਰਾ ਹਰ ਹਾਲਤ ਦੇ ਜੋ ਹੈ ਪਿੱਛੇ ਹੈ, ਤੇ ਜੋ ਪਿੱਛੇ ਹੈ ਉਸ ਦੇ ਲਈ ਮਨ ਦੇ ਸਨਮਾਨ ਨਹੀਂ ਰਹਿੰਦਾ, ਇੱਜ਼ਤ ਨਹੀਂ ਰਹਿੰਦੀ। ਬਗੌਰ ਮੁਤਾਲਾ ਕਰ ਲੈ। ਰਸਮੀ ਤੌਰ ਤੇ ਅਗਰ ਪਿਓ ਨੇ ਮੱਥਾ ਜੋ ਹੈ ਪਿਓ ਦੇ ਅੱਗੋਂ ਮੱਥਾ ਵੀ ਟੇਕ ਦਿੱਤਾ ਬੱਚੇ ਨੇ, ਯਕੀਨ ਜਾਣੋ ਉਸ ਮੱਥਾ ਟੇਕਣ ਦੇ ਚ ਵੀ ਇਨਕਾਰ ਹੈ ਕਿ ਪਿਓ ਤੂੰ ਇਸ ਯੋਗ ਨਹੀਂ ਹੈ ਕਿ ਤੈਨੂੰ ਮੈਂ ਮੱਥਾ ਟੇਕਾਂ। ਔਖੇ ਨਾ ਹੋਣਾ, ਬਿਲਕੁਲ ਸਹੀ ਹੈ। ਇਸ ਸਦੀ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਨੌਜਵਾਨ ਪਨੀਰੀ ਦੇ ਅੰਦਰ ਬਜ਼ੁਰਗਾਂ ਦੇ ਪ੍ਰਤੀ ਸਨਮਾਨ ਘਟ ਗਿਆ। ਨੌਜਵਾਨ ਨਵੀਂ ਜਾਣਕਾਰੀ ਲੈ ਕੇ ਆ ਗਿਆ ਕਾਲਜ ਤੋਂ, ਵਿਸ਼ਵ ਵਿਦਿਆਲਿਆਂ ਤੋਂ, ਸਕੂਲਾਂ ਤੋਂ, ਜੋ ਪਿਓ ਨੂੰ ਪਤਾ ਹੀ ਕੋਈ ਨਹੀਂ। ਔਰ ਉਹ ਬੱਚਾ ਆਪਣੇ ਅਚੇਤਨ ਮਨ ਦੇ ਸਮਝਦਾ ਪਿਓ ਨਾਲੋਂ ਮੈਂ ਅੱਗੇ ਹਾਂ। ਸ਼ੇਖ ਸਾਦੀ ਸਾਹਿਬ ਕਿਹਾ ਕਰਦੇ ਸਨ, ਐ ਬੰਦੇ, ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹੁੰਦਾ ਹੈ ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿਤਨਾ ਮੇਰਾ ਮਸਤਕ ਹੈ। ਮੈਂ ਲਫ਼ਜ਼ ਫਿਰ ਦੁਹਰਾ ਦਿਆਂ, ਐ ਮਨੁੱਖ, ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹੁੰਦਾ ਹੈ ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿਤਨਾ ਮੇਰਾ ਮੱਥਾ ਹੈ। ਜਿੱਥੇ ਮੇਰੇ ਕਦਮ ਟਿਕੇ ਹੋਏ ਨੇ ਉੱਥੇ ਹੀ ਤੇਰੇ ਕਦਮ ਨੇ, ਮੈਂ ਕਿਉਂ ਮੱਥਾ ਟੇਕਾਂ, ਮੈਨੂੰ ਕੀ ਲੋੜ ਹੈ?
ਮੈਂ ਕਿਉਂ ਸਜਦਾ ਕਰਾਂ? ਤੂੰ ਵੀ ਉੱਥੇ ਖੜਾ ਜਿੱਥੇ ਮੈਂ ਖੜਾ। ਪਰ ਬੱਚਾ ਸਮਝਦਾ ਹੈ ਪਿਓ ਉੱਥੇ ਵੀ ਨਹੀਂ ਖੜਾ ਜਿੱਥੇ ਮੈਂ ਖੜਾ, ਮੈਂ ਤਾਂ ਬਹੁਤ ਅੱਗੇ ਲੰਘ ਗਿਆ, ਮੈਂ ਤਾਂ ਬਹੁਤ ਅੱਗੇ ਲੰਘ ਗਿਆ। ਪਿਓ ਨੂੰ ਕੁਝ ਵੀ ਨਹੀਂ ਪਤਾ। ਇਸ ਤਰ੍ਹਾਂ ਪੀੜ੍ਹੀ ਅੰਤਰਾਲ ਖੜਾ ਹੋ ਗਿਆ। ਇਹਨੂੰ ਕਹਿੰਦੇ ਨੇ ਪੀੜ੍ਹੀ ਅੰਤਰਾਲ, ਜੋ ਪਹਿਲੇ ਨਹੀਂ ਸੀ। ਪਿਛਲੀਆਂ ਸਦੀਆਂ ਦੇ ਵਿੱਚ ਬਿਲਕੁਲ ਨਹੀਂ ਸੀ ਪੀੜ੍ਹੀ ਅੰਤਰਾਲ। ਬੱਚਿਆਂ ਤੇ ਮਾਂ-ਬਾਪ ਦੇ ਵਿੱਚ ਕੋਈ ਅੰਤਰਾ ਨਹੀਂ ਸੀ, ਕੋਈ ਇਤਨਾ ਗੈਪ ਨਹੀਂ ਸੀ ਜੋ ਅੱਜ ਹੈ। ਬੱਚੇ ਨਵੀਂ ਜਾਣਕਾਰੀ ਲੈ ਕੇ ਆ ਗਏ, ਨਵੀਂ ਸੂਝ-ਬੂਝ ਲੈ ਕੇ ਆ ਗਏ ਨੇ। ਵਿਗਿਆਨ ਨੇ ਇਤਨੀ ਤੇਜ਼ੀ ਦਿਖਾਈ ਹੈ ਕਿ ਅੱਜ ਦੇ ਬੱਚੇ ਬਹੁਤ ਤੇਜ਼ੀ ਨਾਲ ਅੱਗੇ ਵਧਦੇ। ਵਿਗਿਆਨ ਬੜਾ ਤੇਜ਼ੀ ਨਾਲ ਵਧਿਆ, ਬਹੁਤ ਤੇਜ਼ੀ ਨਾਲ। ਹਰ ਸਾਲ ਦੇ ਵਿੱਚ ਕੋਈ ਨਵੀਂ ਖੋਜ, ਕੋਈ ਨਵੀਂ ਗੱਲ, ਕੋਈ ਨਵੇਂ ਸਿਧਾਂਤ, ਕੋਈ ਜੋ ਹੈ ਨਵੇਂ ਧਮਾਕੇ। ਬੱਚੇ ਸਾਰੀ ਰੋਸ਼ਨੀ ਲੈ ਕੇ ਆ ਰਹੇ, ਬੱਚੇ ਸਾਰੀ ਸੂਝ-ਬੂਝ ਲੈ ਕੇ ਆ ਰਹੇ ਨੇ ਸਕੂਲ ਦੇ ਚੋਂ, ਕਾਲਜ ਦੇ ਚੋਂ, ਵਿਸ਼ਵ ਵਿਦਿਆਲਿਆਂ ਦੇ ਚੋਂ। ਪਿਓ ਕੋਲ ਨਹੀਂ ਹੈ। ਅੱਜ ਦਾ ਪਿਓ ਗਿਲਾ ਕਰਦਾ ਹੈ, ਬੱਚੇ ਦੇ ਮਨ ਦੇ ਸਤਿਕਾਰ ਨਹੀਂ ਰਿਹਾ, ਅੰਤਰਾਲ ਪੈਦਾ ਹੋ ਗਿਆ, ਬਹੁਤ ਵੱਡਾ ਅੰਤਰਾ ਪੈਦਾ ਹੋ ਗਿਆ। ਇਸ ਨਵੀਂ ਜਾਣਕਾਰੀ ਨੇ ਜੋ ਇੱਕ ਦੇਣ ਦੇ ਦਿੱਤੀ ਹੈ ਇਸ ਨਵੀਂ ਪਨੀਰੀ ਨੂੰ, ਜਿਸ ਦਾ ਕੋਈ ਸਬੂਤ ਨਹੀਂ, ਜਿਸ ਦਾ ਕੋਈ ਪ੍ਰਤੱਖ ਪ੍ਰਮਾਣ ਨਹੀਂ, ਉਹਨੂੰ ਮੰਨਣ ਦੀ ਕੀ ਲੋੜ ਹੈ? ਉਹਨੂੰ ਕਿਉਂ ਮੰਨੀਏ? ਕੋਈ ਪ੍ਰਤੱਖ ਪ੍ਰਮਾਣ, ਕੋਈ ਸਬੂਤ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਵਿਦੇਸ਼ਾਂ ਦੇ ਨਾਲੋਂ ਦੇਸ਼ ਦੇ ਜ਼ਿਆਦਾ ਨੌਜਵਾਨ ਇਨਕਾਰੀ ਨੇ।